这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这个这个这个，这 ਕਿ ਹੈ ਅੱਜ ਨੂੰ ਜੇਕਰ ਸਿਮਾ ਹੋ ਚੁੱਕਾ ਹੈ ਤਾਂ ਅੱਜ ਦੇ ਪੰਜਾਬ ਦੇ ਨਵੇਂ ਰਿਪੋਰਟ ਬਣਾ ਕੇ ਪਾਰਟੀ ਦਾ ਪ੍ਰਧਾਨ ਸਾਹਿਬ ਨੂੰ ਮਿਲਣ ਆਏ ਹੈ ਕਿ 40 ਬਾਰੇ ਹੋ ਗਏ ਜੱਟ ਘੱਲੂਪਾਰ ਅੱਜ ਸੋਇਆ ਪਰ ਅਜੇ ਤੱਕ ਸਿੱਖਾਂ ਦੇ ਮਾਮਲੇ ਨਾ ਸਰਕਾਰ ਸਮਝਦੀ ਹੈ ਨਾ ਇਹਨਾਂ ਨੂੰ ਠੀਕ ਕਰਨਾ ਚਾਹੁੰਦੀ ਹੈ। ਔਰ ਪ੍ਰਧਾਨ ਸਾਹਿਬ ਨੇ ਵੀ ਕਿਹਾ ਹੈ ਕਿ ਅਸੀਂ ਕਿੰਨੀਆਂ ਚਿੱਠੀਆਂ ਲਿਖੀਆਂ ਹੈ ਹੋਮ ਮਿਨਿਸਟਰ ਨੂੰ ਪ੍ਰਾਈਮ ਮਿਨਿਸਟਰ ਨੂੰ ਤੇ ਸਾਨੂੰ ਮਿਲਣ ਦੇ ਲਈ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ। ਜਿਹੜਾ ਕਿ ਬਹੁਤ ਬੇਇੱਜ਼ਤੀ ਦੀ ਗੱਲ ਹੈ ਕਿ ਐਸ.ਸੀ.ਪੀ. ਸਿੱਧਾ ਜੇ ਵਾਫਤ ਜਾਣਾ ਚਾਹਵੇ ਤੇ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਨੂੰ ਮਿਲਣਾ ਚਾਹਵੇ ਤੇ ਉਸ ਨੂੰ ਜਵਾਬ ਨਾ ਦਿੱਤਾ ਜਾਵੇ ਇਹਦਾ ਮਤਲਬ ਹੈ ਕਿ ਸਿੱਖਾਂ ਨੂੰ ਕੌਮੀਅਤ ਦੇ ਤੌਰ ਦੇ ਉੱਤੇ ਅੱਜ ਹਿੰਦੂਤਵਾਦ ਸਮਝਦੀ ਨਹੀਂ ਹੈ ਸੋ ਅਸੀਂ ਇੰਨਾਂ ਨੂੰ ਇੱਕ ਯਾਦ ਪੱਤਰ ਦੇਣ ਆਏ ਹਾਂ ਕਿ ਜਿਹੜਾ ਮੇਲਾ 28 ਤਰੀਕ ਨੂੰ ਫਤਿਹਗੜ੍ਹ ਸਾਹਿਬ ਹੋਊਗਾ ਉਹਦੇ ਵਿੱਚ ਜਿਹੜਾ ਜਲੂਸ ਹੈਗਾ ਸਵੇਰੇ ਨਿਕਲਦਾ ਤੇ ਸਹਿਬ ਜਾਂ ਦੇ ਅੰਦਰ ਜਿੱਥੇ ਸੰਸਕਾਰ ਹੋਇਆ ਉੱਥੇ ਅਰਦਾਸ ਹੁੰਦੀ ਹੈ ਅਕਾਲ ਤਖਤ ਸਾਹਿਬ ਦੇ ਜਜ਼ਦਾਰ ਸਾਹਿਬ ਦੀ ਉਹਦੇ ਵਿੱਚ ਸਾਰੇ ਨਾਮ ਦੇਣ ਜਿਹੜਾ ਨਵਾਂ ਦੌਰ ਚੱਲਿਆ ਹੈ ਕੈਨੇਡਾ ਦੇ ਵਿੱਚ ਸਿੱਖਾਂ ਨੂੰ ਮਾਰਨ ਦਾ ਪਾਕਿਸਤਾਨ ਦੇ ਵਿੱਚ ਯੂਕੇ ਚ ਕੈਨੇਡਾ ਤੇ ਅਟੈਂਪਟ ਕੀਤੀ ਹੈ ਅਮਰੀਕਾ ਦੇ ਵਿੱਚ ਪੰਨੂ ਨੂੰ ਮਾਰਨ ਦੀ ਤੇ ਹਰਿਆਣੇ ਦੇ ਵਿੱਚ ਸੁਖ ਹੈ ਦੀਪ ਸਿੰਘ ਜੰਤੂ ਨੂੰ ਮਾਰਦਾ ਹੈ ਗੁਰਸੇਵਾਲ ਨੂੰ ਪੰਜਾਬ 'ਚ ਮਾਰਦਾ ਹੈ ਅਨਮਾ ਹੋਰ ਇੱਕ ਜਿਸਗਰ ਵਰਪ੍ਰੀਤ ਚੰਦਾ ਫ੍ਰੀਡਕੋਰ ਦਾ ਉਸ ਨੂੰ ਮਾਰ ਦੁੱਤਾ ਹੈ ਕਿ ਇਹ ਕਿਹੜੀ ਪਾਲਿਸੀ ਹੈ ਜਿਹਦੇ ਤਹਿਤ ਤੁਸੀਂ ਇਹ ਸਿੱਖਾਂ ਨੂੰ ਕਾਨੂੰਨ ਤੋਂ ਬਾਹਰ ਹੋ ਕੇ ਮਾਰਨਾ ਸ਼ੁਰੂ ਕਰਤਾ ਕਿ ਜਿਹੜੇ ਇਹ ਸਿੱਖ ਆਜ਼ਾਦੀ ਦੇ ਵਿੱਚ ਮੰਨਦੇ ਆ ਉਹਨਾਂ ਨੂੰ ਤੁਸੀਂ ਮਾਰਦੇ ਹੋ ਰੋਜ਼ ਅਰਦਾਸ ਕਰਦੇ ਆਂ ਰਾਜ ਕਰੇਗਾ ਕਾਲਸਾਏ ਦਾ ਮਤਲਬ ਹੈ ਕਿ ਗੋਲੀ ਤਾਂ ਸਾਰਿਆਂ ਨੂੰ ਅਜਣੀ ਚਾਹੀਦੀ ਹੈ ਕਨੇ ਕਨੇ ਨੂੰ ਕਿਉਂ ਮਾਰਦੇ ਹੋ ਤੁਸੀਂ ਤੇ ਗੋਲੀ ਖਾਣ ਨੂੰ ਅਸੀਂ ਤਿਆਰ ਹੈਗੇ ਅਸੀਂ ਡਰ ਦਿੱਤਾ ਹੈ ਨਹੀਂ ਕਿ ਤੇ ਤੁਸੀਂ ਗੋਲੀ ਮਾਰੋ ਤੇ ਖਤਮ ਕਰੋ ਮਾਮਲੇ ਨੂੰ ਪਰ ਇਸ ਤਰ੍ਹਾਂ ਸਾਨੂੰ ਤੜਫਾਉਣਾ ਤੇ ਇਸ ਤਰ੍ਹਾਂ ਅਮਰੀਕਾ ਦੀ ਜਿਹੜੀ ਇਹ ਬਾਦਸ਼ਾਹੀ ਹੈ ਐਨੰਤਾ ਦੀ ਬਾਦਸ਼ਾਹੀ ਕੈਨੇਡਾ ਦੀ ਬਾਦਸ਼ਾਹੀ ਪਾਕਿਸਤਾਨ ਦੀ ਯੂਕੇ ਦੀ ਉੱਥੇ ਜਾ ਕੇ ਸਿੱਖਾਂ ਨੂੰ ਮਾਰਨਾ ਉਹਨਾਂ ਦੀ ਬਾਦਸ਼ਾਹੀ ਨੂੰ ਵੀ ਤੋੜਿਆ ਹੈਗਾ ਇਹ ਤਾਂ ਅਮਰੀਕਾ ਕੈਨੇਡਾ ਪਾਕਿਸਤਾਨ ਤੇ ਬ੍ਰਿਟਾਨੀਆ ਨੂੰ ਵੀ ਸੀਰੀਅਸ ਨੋਟ ਲੈਣਾ ਚਾਹੀਦਾ ਹੈ ਕਿ ਉਹਨਾਂ ਮੁਲਕਾਂ ਦੀ ਬਾਦਸ਼ਾਹੀ ਇੰਡੀਆ ਨੇ ਤੋੜ ਦਿੱਤੀ ਹੈ ਤੇ ਜਿਹੜੀ ਮਨੋ ਡਾਕਟਰੀਨ ਹੈ ਉਹ ਵੀ ਇੱਕ ਤਰ੍ਹਾਂ ਭੰਗ ਕੀਤੀ ਹੈ ਅਮਰੀਕਾ ਦੀ ਉਤੇ ਮੁਤਾਬਕ ਅਮਰੀਕਾ ਚੌਨੈਟ ਕੋਈ ਵੀ ਬਾਹਰਲਾ ਦੇਸ਼ ਸਾਡੇ ਇਲਾਕੇ ਦੇ ਵਿੱਚ ਕੋਈ ਹਮਲਾ ਜਾਂ ਗੋੜੀ ਦਾ ਚਲਾਏ ਜਿਵੇਂ 1945 ਦੇ ਵਿੱਚ ਜਾਪਾਨ ਨੇ ਅਮਰੀਕਾ ਦੇ ਉੱਤੇ ਹਮਲਾ ਕੀਤਾ ਸੀ ਪਰ ਅੰਤ ਨੂੰ ਫਿਰ ਅਮਰੀਕਾ ਨੂੰ ਜਾਪਾਨ ਨੂੰ ਖਤਮ ਕਰਨਾ ਪਿਆ ਜਦੋਂ ਦੋ ਬੰਬ ਐਟਮ ਬੰਬ ਦੇ ਹਾਇਰੋਸ਼ਿਮਾ ਤੇ ਨਾਗਸਾਕੀ ਦੇ ਵਿੱਚ ਉਹਨਾਂ ਨੇ ਸੁੱਟੇ ਨਾਏ ਸੋ ਮੇਰਾ ਮਤਲਬ ਹੈ ਕਿ ਜਿਹੜੀ ਅਮਰੀਕਾ ਦੀ ਰੀਤ ਹੈ ਤੇ ਉਹਨਾਂ ਦੀ ਜਿਹੜੀ ਬਾਦਸ਼ਾਹੀ ਤੋੜ ਦਿੱਤੀ ਹੈ ਉੱਥੇ ਅਟੈਂਪਟ ਕਰਨ ਦੀ ਤੇ ਵਰੰਟ ਕੱਢ ਦਿੱਤੇ ਹੈਗੇ ਆ ਇਹ ਨੈਸ਼ਨਲ ਸਕਿਉਰਿਟੀ ਅਫਸਰ ਗੋਇਲ ਦੇ ਇਹ ਯਾਦਵੇ ਕਰੋ ਦਾ ਹੋਰ ਅਫਸਰ ਹੈ ਤੇ ਸਮੰਤ ਗੋਇਲ ਉਹਦੇ ਵੀ ਵਰੰਟ ਕੱਢ ਦਿੱਤੇ ਹੈ ਤੇ ਉਹਨਾਂ ਨੂੰ ਅਮਰੀਕਾ ਦੇ ਹਵਾਲੇ ਕਰਨਾ ਚਾਹੀਦਾ ਤੁਹਾਨੂੰ ਜਾਤ ਹੋਗਾ ਸਮੰਤ ਗੋਇਲ ਤੁਹਾਡਾ ਇਹ ਗੁਰਦਾਸਪੁਰ ਦਾ ਐਸਐਸਪੀ ਹੈ ਹੈ ਤੇ ਉਸ ਨੇ ਬੱਚੇ ਬਹੁਤ ਮਾਰੇ ਆ ਫੜ ਫੜ ਕੇ ਤੇ ਉਹਦੇ ਬਾਰੇ ਵੀ ਅਸੀਂ ਪੂਰੀ ਇਨਕੁਆਇਰੀ ਕਰ ਰਹੇ ਹਾਂ ਸੋ ਇਸ ਗੱਲ ਕਰਕੇ ਅਸੀਂ ਅੱਜ ਪ੍ਰਧਾਨ ਸਾਹਿਬ ਨੂੰ ਮਿਲੇ ਸੀਗੇ ਮਾਨ ਸਾਹਿਬ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਗਿਆ ਤੇ ਭਾਰਤ ਨੇ ਉਹਦਾ ਬੜਾ ਸਖਤ ਨੋਟਿਸ ਲਿਆ ਜਦੋਂ ਕਿ ਵਿਦੇਸ਼ਾਂ ਵਿੱਚ ਸਿੱਖਾਂ ਦੇ ਸ਼ਰੀਰਾਂ 'ਤੇ ਕਤਲ ਹੋ ਰਿਹਾ ਹੈ ਇਹ ਗੱਲ ਤੁਹਾਡੀ ਠੀਕ ਹੈ ਜੀ ਪਰ ਇਹ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਹੈ ਬਦਕਿਸਮਤੀ ਹੈ ਕਿ ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਨੂੰ ਮਾਰਿਆ ਜਾ ਰਿਹਾ ਹੈ ਜਾ ਉਹਨਾਂ ਨੂੰ ਤਾਨ ਕੀਤਾ ਜਾ ਰਿਹਾ ਹੈ ਤੇ ਕਾਨੂੰਨ ਸਾਰਿਆਂ ਦੇ ਲਈ ਇੱਕ ਹੈਗਾ ਤੇ ਸਿਕੰਦਰ ਲਈ ਵੀ ਉਹੀ ਹੈ ਤੇ ਅਸੀਂ ਕਹਿੰਦੇ ਹਾਂ ਬੰਗਲਾਦੇਸ਼ ਨੂੰ ਜੇ ਤੁਹਾਨੂੰ ਤਾੜਨਾ ਦਿੱਤੀ ਹੈ ਤੁਸੀਂ ਵੀ ਇੰਡੀਆ ਨੂੰ ਕਹੋ ਕਿ ਤੁਸੀਂ ਸਿਕੰਦਰ ਜਿਹੜੇ ਨਾਜਾਇਜ਼ ਕੈਨੇਡਾ ਦੇ ਵਿੱਚ ਅਮਰੀਕਾ ਦੇ ਵਿੱਚ ਪਾਕਿਸਤਾਨ ਤੇ ਯੂਕੇ ਦੇ ਵਿੱਚ ਸਿੱਖ ਮਾਰੇ ਹੈ ਹਰਿਆਣਾ ਤੇ ਪੰਜਾਬ ਦੇ ਵਿੱਚ ਉਹਦੇ ਬਾਰੇ ਵੀ ਤੁਸੀਂ ਤੁਹਾਡਾ ਕੀ ਸਟੈਂਡ ਹੈ ਤੇ ਤੁਸੀਂ ਇਹ ਸਾਨੂੰ ਦੱਸੋ ਕਿ ਤੁਹਾਡਾ ਸਟੈਂਡ ਕੀ ਹੈ ਦੂਸਰੀ ਗੱਲ ਹੈ 1977 ਦੇ ਵਿੱਚ 71 ਦੇ ਵਿੱਚ ਪਾਕਿਸਤਾਨ ਦੇ ਦੋ ਹਿੱਸੇ ਕਰਤੇ ਸੀਗੇ ਕਿ ਉੱਥੇ ਹਿੰਦੂਆਂ ਨੂੰ ਖਤਰਾ ਹੈਗਾ ਫਿਰ ਮੇਰਾ ਮਤਲਬ ਪਾਕਿਸਤਾਨ ਦੇ ਦੋ ਹਿੱਸੇ ਕਰਨ ਦਾ ਕੀ ਫਾਇਦਾ ਸੀਗਾ ਸਾਰੀ ਲੜਾਈ ਕੀਤੀ ਜੰਗ ਕੀਤਾ ਤੇ ਜਿਹੜੇ ਅਫਸਰਾਂ ਨੇ ਉਹ ਲੜਾਈ ਜਿੱਤੀ ਲਫਟਡੈਂਟ ਜਨਰਲ ਜਗਜੀਤ ਸਿੰਘ ਰੋੜੇ ਨੇ ਤੇ ਜਨਰਲ ਸ਼ਬੇਕ ਸਿੰਘ ਨੇ ਜਨਰਲ ਸ਼ਬੇਕ ਸਿੰਘ ਨੇ ਤਾਂ ਇੱਥੇ ਵੀ ਬਹੁਤ ਵੱਡਾ ਦਰਬਾਰ ਸਾਹਿਬ ਦੇ ਵਿੱਚ ਮੋਰਚਾ ਲਾਇਆ ਤੇ ਮਿਲਟਰੀ ਦਾ ਰਵੈਤ ਹੈ ਕਿ ਜਿਹੜਾ ਦੁਸ਼ਮਣ ਵੀ ਜਰਨੈਲ ਮਾਰਿਆ ਜੇ ਵੀ ਲੜਾਈ ਦੇ ਵਿੱਚ ਉਹਨੂੰ ਓਸ ਰੰਤ ਦੀ ਫਿਊਨਰਲ ਉਹੋ ਜਿਹਾ ਸੰਸਕਾਰ ਦੇਣਾ ਪੈਂਦਾ ਜਿੰਨਾ ਤੁਸੀਂ ਆਪਣੇ ਜਰਨਲ ਨੂੰ ਦਿੰਦੇ ਹੋ ਤੇ ਜਨਰਲ ਸ਼ਬੀਕ ਸਿੰਘ ਨੂੰ ਕਿਉਂ ਨਹੀਂ ਉਹੋ ਜਿਹਾ ਮਿਲਟਰੀ ਦਾ ਤੁਸੀਂ ਤੁਸੀਂ ਇਹ ਸਨਮਾਨ ਦਿੱਤਾ ਜਦੋਂ ਉਹਨਾਂ ਨੂੰ ਸੰਸਕਾਰ ਕੀਤਾ ਹੈਗਾ ਤੇ ਫਿਰ ਜਨਰਲ ਰੋੜਾ ਜਿਨੇ ਇੰਨੀ ਵੱਡਿਆ ਤੁਹਾਡੇ ਦੀ ਜੰਗ ਜਿੱਤਿਆ ਤੇ ਉਸ ਨੂੰ ਤੁਸੀਂ ਬਿਲਕੁਲ ਪਛਾਣਿਆ ਨਹੀਂ ਇਹ ਜਿਹੜੀ ਕਿ ਬੇਕਦਰੀ ਕੀਤੀ ਹੈ ਸਿੱਖਾਂ ਦੀ ਤੇ ਬੰਗਲਾਦੇਸ਼ ਠੀਕ ਹੈ ਉਹਨੂੰ ਕਿਉਂ ਤੋੜਨਾ ਸੀ ਜੇ ਤੁਸੀਂ ਇਹ ਸਮਝਦੇ ਸੀਗੇ ਕਿ ਹਿੰਦੂ ਤਾਂ ਵੀ ਸੁਰੱਖਤ ਨਹੀਂ ਰਹਿਣਗੇ ਫਿਰ ਪਾਕਿਸਤਾਨ ਤੋੜਨ ਦਾ ਕੀ ਮਤਲਬ ਸੀਗਾ ਜਿਹੜਾ ਉਹ ਹਾਂਜੀ ਡੋਨਾਲਡ ਟਰੰਪ ਜਿਹੜਾ ਹੈਗਾ ਉਹ ਤੋਂ ਇੰਡੀਅਨਸ ਨੂੰ ਵਾਪਸ ਕੱਢਣ ਦੀ ਔਰ ਪ੍ਰੂਟੋ ਵੀ ਇਸੇ ਤਰ੍ਹਾਂ ਹੀ ਕਹਿ ਰਿਹਾ ਕਿ ਜਿਹੜੇ ਸਟੂਡੈਂਟਸ ਹੈਗੇ ਇਹਨਾਂ ਨੂੰ ਵਾਪਸ ਭੇਜਿਆ ਜਾਣਾ ਚਾਹੀਦਾ ਹੈ ਇਹ ਮੇਰਾ ਵਿਚਾਰ ਹੈ ਦੇ ਇਹ ਸਟੂਡੈਂਟਸ ਨੂੰ ਵਾਪਸ ਭੇਜ ਸਰ ਦੇ ਇਤਿਹਤ ਕਹਤਾ ਦਿੱਤਾ ਹੋਣਾ ਪਰ ਇਹ ਹੋ ਨਹੀਂ ਸਕਦਾ ਕਿ ਸਟੂਡੈਂਟਸ ਨੂੰ ਕਿਉਂ ਵਾਪਸ ਕਰਨਗੇ ਜਿਹੜੇ ਉੱਥੇ ਗਏ ਹੋਏ ਆ ਉਹਨਾਂ ਦਾ ਰਾਈਟ ਹੈਗਾ ਉੱਥੇ ਕਨਸਟੀਟਿਊਸ਼ਨ ਹੈ ਇੰਡੀਆ ਦੇ ਵਿੱਚ ਤਾਂ ਕਨਸਟੀਟਿਊਸ਼ਨ ਜਲਦੀ ਨਹੀਂ ਅਮਰੀਕਾ ਤੇ ਕੌਨ ਕੈਨੇਡਾ ਦੇ ਵਿੱਚ ਤਾਂ ਕਨਸਟੀਟਿਊਸ਼ਨ ਦਾ ਜੋਰ ਹੈਗਾ ਉਹਨਾਂ ਸਰ 40 ਸਾਲ ਦੀ ਜਿਹੜੇ ਸਰਕਾਰਾਂ ਦੇ ਰਵੱਈਏ ਤੋਂ ਲੱਗਦਾ ਕਿ ਸਿੱਖਾਂ ਨੂੰ ਇਨਸਾਫ ਨਹੀਂ ਮਿਲਦਾ ਨੇ ਇਹ ਨਹੀਂ ਮਿਲੂਗਾ ਤੇ ਅਸੀਂ ਕਹਿੰਦੇ ਆ ਕਿ ਸਿੱਖਾਂ ਨੂੰ ਅਲਹਿਦਾ ਹੋਣਾ ਚਾਹੀਦਾ ਹੈ ਦੋ ਕਮਾ ਇੱਕ ਧਰਤੀ ਦੇ ਉੱਤੇ ਨਹੀਂ ਰਹਿ ਸਕਦੀਆਂ ਰਕੀਆਂ ਸਿੱਖ ਨੇ ਰੋਮ ਹੈ ਇਹਨਾਂ ਦਾ ਦੇਸ਼ ਅਲਹਿਦਾ ਹੋਣਾ ਚਾਹੀਦਾ ਹੈ ਤੇ ਅਲਹਿਦਾ ਹੋਣ ਦੇ ਵਿੱਚ ਇੰਡੀਆ ਨੂੰ ਵੀ ਬਹੁਤ ਫਾਇਦਾ ਹੋਊ ਇਹਨਾਂ ਦਾ ਮਿਲਟਰੀ ਦਾ ਖਰਚਾ ਖਤਮ ਹੋਊਗਾ ਜੋ ਕਰਕੇ ਇਹਨਾਂ ਦਾ ਸਾਹਮਣਾ ਫਿਰ ਚੀਨ ਤੇ ਪਾਕਿਸਤਾਨ ਦੇ ਨਾਲ ਨਹੀਂ ਹੋਊਗਾ ਵਿਚ ਵਿਚਾਲੇ ਇੰਡਿਆ ਦੇ ਚੀਨ ਦੇ ਪਾਕਿਸਤਾਨ ਦੇ ਖਾਲਸਾਣ ਦੀ ਕੰਟਰੀ ਹੋਊਗੀ ਤੇ ਉਹ ਜਿਹੜੀ ਬਫਰ ਸਟੇਟ ਬਣੂਗੀ ਉੱਥੇ ਹਮੇਸ਼ਾ ਦੇ ਲਈ ਇਹ ਅਮਨ ਦੀ ਬਾਂਸਰੀ ਵੱਜਦੀ ਰਹੂਗੀ ਦੱਖਣੀ ਸੀ ਇਹਦੇ ਵਿੱਚ ਸਿੱਖ ਗੁਰੂਆਂ ਨੇ ਤਾਂ ਸਰਬਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਸਾਰਿਆਂ ਨੂੰ ਸਾਂਝੇ ਕਰਨ ਦਾ ਸੰਦੇਸ਼ ਦਿੱਤਾ ਤੁਸੀਂ ਵੱਡੀ ਗੱਲ ਕਰਦੇ ਕਿ ਸਿੱਖ ਵੱਖਰੇ ਰਹਿਣੇ ਚਾਹੀਦੇ ਨੇ ਦੂਜੀਆਂ ਕੌਮਾਂ ਵੱਖਰੀਆਂ ਰਹਿਣੀਆਂ ਚਾਹੀਦੀਆਂ ਏਕ ਅਤਾ ਨਹੀਂ ਜੀ ਤੋਂ ਦੱਤੀ ਮਤਲਬ ਹੈ ਕਿ ਗੁਰੂਆਂ ਨੇ ਸਾਂਝੀ ਵਾਲਤਾ ਦਾ ਸੰਦੇਸ਼ ਦਿੱਤਾ ਉਹਨਾਂ ਨੇ ਇਕੱਠੇ ਰਹਿਣ ਦਾ ਸੰਦੇਸ਼ ਦਿੱਤਾ ਬਖੂਣ ਦੀ ਕੋਈ ਗੱਲ ਹੀ ਨਹੀਂ ਕੀਤੀ ਉਹਨਾਂ ਨੇ ਉਹਨਾਂ ਸਾਂਝੀ ਪੰਗਤ ਜਿਹੜੇ ਗੁਰੂਆਂ ਨੇ ਨਹੀਂ ਗਿਆ ਕਿ ਛਿੱਤਰ ਖਾਓ ਕੌਮ ਕੌਗੇ ਨਾ ਨਹੀਂ ਨਹੀਂ ਤੁਸੀਂ ਬਹੁਤ ਕਲੇਵਰ ਹੋ ਪਰ ਦਸਵੇਂ ਪਾਤਸ਼ਾਹ ਨੇ ਕਿਹਾ ਕਿ ਇਹਨ ਗਰੀਬ ਸਿੱਖੋਂ ਨੂੰ ਬਾਦਸ਼ਾਹੀ ਨੇ ਸਿੱਖ ਨੂੰ ਬਾਦਸ਼ਾਹੀ ਮਿਲ ਜਾਨੀ ਵੱਖਰੀ ਗੱਲ ਹੈਗੀ ਆ ਡਾਕਟਰ ਮਰਮੋਦ ਸਹਨੇ ਦੱਸਾਲ ਚੱਕੀ ਬਾਦਸ਼ਾਹੀ ਨਹੀਂ ਆ ਜੀ ਤੁਸੀਂ ਤਾਂ ਮੰਤਰੀ ਰਹੇ ਤੁਸੀਂ ਤਾਂ ਹਿੰਦੂਵਾਦੀ ਗੱਲ ਕਰੀ ਜਾਂਦੇ ਹੋ ਇੱਥੇ ਮੇਰੇ ਸਾਹਮਣੇ ਨਹੀਂ ਹੋਰ ਕੀ ਹੈ ਜਦੋਂ ਤੁਸੀਂ ਤਾਂ ਗੁਰਬਾਣੀ ਦੀ ਗੱਲ ਕਰ ਦਿਓ ਮੈਂ ਗੁਰਬਾਣੀ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੋ ਇਨ ਗਰੀਬ ਸਿੱਖੋਂ ਕੋ ਦੂਪ ਬਾਦਸ਼ਾਹੀ ਬਾਦਸ਼ਾਹੀ ਲੋਕ ਤੇ ਬਾਦਸ਼ਾਹੀ ਹੀ ਧਰਤੀ ਤੋਂ ਬਗੈਰ ਕਿਵੇਂ ਹੋਵੇਗਾ ਜੀ ਤੁਹਾਡੇ ਮੁਤਾਬਕ ਕਿੱਥੇ ਤੋਂ ਬਗੈਰ ਹੋ ਚੁਗੀ ਸਿੱਖਾਂ ਨੂੰ ਪ੍ਰੋਪਰ ਮੰਨਿਆ ਜਾ ਰਿਹਾ ਨਾ ਤੁਹਾਡੇ ਮੁਤਾਬਕ ਕੋਈ ਬਗੈਰ ਸਾਡਾ ਕੋਈ ਤੱਕ ਨਹੀਂ ਇਨਸਾਫ ਨਹੀਂ ਮਿਲੰਦਿਆ ਚਾੜੀ ਜੀ ਦੇਖੋ ਇਹ ਮਾਫ ਕਰਨਾ ਤੇ ਡੇਵਰ ਕੇ ਸਿੱਖਣਾ ਜਦੋਂ ਤੱਕ ਕਾਂਗਰਸ ਦਾ ਰਾਜ ਹੁੰਦਾ ਹੈ ਤੁਸੀਂ ਉੱਥੇ ਜਾ ਕੇ ਕਹਿੰਦੇ ਹੋ ਜੈ ਹਿੰਦ ਜੇ ਭਾਜਪਾ ਦਾ ਰਾਜ ਹੋਵੇ ਫਿਰ ਕਹਿੰਦੇ ਜੈ ਜੀ ਰਾਮ ਜੈ ਜੀ ਰਾਮ ਪ੍ਰਧਾਨ ਜੀ ਇੱਕ ਲਾਸਟ ਕੁਐਸਚਨ ਹੈ ਬਾਬੇ ਤੋਂ ਮੈਨੇ ਮਹਾਰਾਸ਼ਟਰ ਦੇ ਵਿੱਚ ਬਹੁਤ ਤਰਸ ਆਇਆ ਯਾਰ ਜਿਹੜਾ ਬੀਜੇਪੀ ਦੀ ਸਪੋਰਟ ਕੀਤੀ ਹੈ ਔਰ ਉਸ ਤੋਂ ਬਾਅਦ ਸਪਸ਼ਟੀ ਨੂੰ ਪੁੱਛ ਲੋ ਯਾਰ ਇਸ ਨੂੰ ਪੁੱਛ ਲੋ ਚਲੋ ਦੋਸਤੋ ਮੈਂ ਤਾਂ ਹੀ ਆ ਰਿਹਾ ਹਾਂ ਉਸੇ ਦੱਸੋਗੇ ਤਾਂ ਜਿਆਦਾ ਬਿਹਤਰ ਰਹੇਗਾ ਮੈਂ ਤਾਂ ਮੈਨੇ ਠੀਕ ਹੀ ਤਰੀਕਾ ਤੇ ਸਪੋਰਟ ਕਰਕੇ ਬਾਬੇ ਤੁਮੇਦੀ ਆਪਾਂ ਗੱਲ ਕਰਦਨੇ ਆ ਤੁਹਾਡੇ ਮਤਬਾਕ ਤਾਂ ਠੀਕ ਹੀ ਕੀਤਾ ਤਾਂ ਤੁਹਾਡੇ ਮਤਬਾਕ ਨਹੀਂ ਮੇਰੇ ਮਤਬਕ ਠੀਕ ਨਹੀਂ ਕੀਤਾ ਨਾ ਮੇਰੇ ਮਤਬਕ ਗਲਤੀ ਨਹੀਂ ਕੀਤਾ ਤੁਹਾਡੇ ਮਤਬਕ ਬਿਲਕੁਲ ਸਿੱਖਾਂ ਦੀ ਬਾਤਸ਼ਾਲੀ ਦੇ ਖਿਲਾਫ ਨੰਗਾ ਕਰ ਰਹੇ ਹੋ ਜੀ ਮਾਨ ਸਾਹਿਬ ਤੁਹਾਨੂੰ ਤੁਹਾਡੇ ਲਈ ਗੱਲ ਕਰਦਾ ਪੰਥ ਸੁਣਦਾ ਬਿਲਕੁਲ ਮੈਂ ਸਿੱਖਾਂ ਹਾਂ ਇਸ ਕਰਕੇ ਮੈਂ ਸਿੱਖਾਂ ਇੱਕ ਮਿੰਟ ਯਾਰ ਮਾਨ ਸਾਹਿਬ ਤੁਹਾਡੀ ਕਹੀ ਹੋਈ ਗੱਲ ਸਮਝੀ ਕੰਮੜੇ ਧਿਆਨ ਨਹੀਂ ਹੋਣਿਆ ਸਾਡੀ ਸਮਝਦੀ ਹੈ ਬਾਬੇ ਹਰਨਾਮ ਸਿੰਘ ਨੇ ਜਿਹੜਾ ਮਹਾਰਾਸ਼ਟਰ ਦੇ ਵਿੱਚ ਬੀਜੇਪੀ ਦੀ ਸਪੋਰਟ ਕਰਨ ਦਾ ਐਲਾਨ ਕੀਤਾ ਔਰ ਆਪਣੀ ਗਲਤੀ ਨੂੰ بار-बार ਉਹ ਆਪਣੇ ਚਾਹਤਿਆਂ ਕੋਲੋਂ ਪੁਸ਼ਟੀ ਕਰਾ ਰਹੇ ਨੇ ਕਿ ਮੈਂ ਜੋ ਕੀਤਾ ਬਿਲਕੁਲ ਠੀਕ ਫੈਸਲਾ ਲਿਆ ਤੁਸੀਂ ਇਹਨੂੰ ਕਿਹਾ ਦੇ ਦਿਓ ਮੈਨੂੰ ਬਦਲ ਦੇਣਾ ਚਾਹੀਦਾ ਜੀ ਉਹ ਇਸ ਪਦਵੀ ਦੇ layak ਨਹੀਂ ਹੈ ਜਿਹੜਾ ਤਕਸਾਲ ਦੀ ਬੇਇੱਜ਼ਤੀ ਕੀਤੀ ਹੈ ਬਾਬਾ ਦੀਪ ਸਿੰਘ ਨੇ ਤਕਸਾਲ ਚਲਾਈ ਹੈ ਸੰਜੁਨੈਲ ਸਿੰਘ ਪਿੰਰੋਵਾਲ ਨੇ ਆਪਣਾ ਸੀਸ ਦੁੱਟਾ ਤੇ ਭਾਜਪੀ ਨੇ ਜਦੋਂ ਇੰਦਰਾ ਗਾਂਧੀ ਨੇ ਆਪਰੇਸ਼ਨ ਬਲੂ ਸਟਾਰ ਕੀਤਾ ਵਾਜਪਈ ਉਹਨਾਂ ਦਾ ਲੀਡਰ ਸੀ ਤੇ ਵਾਜਪਈ ਨੇ ਕਿਹਾ ਸੀਗਾ ਕਿ ਇਹ ਸਾਡੀ ਦੁਰਗਾ ਮਾਤਾ ਹੈ ਇੰਦਰਾ ਗਾਂਧੀ ਨੂੰ ਤੇ ਅਡਵਾਨੀ ਸਾਹਿਬ ਨੇ ਮਹਾਰਾਜ ਜੀ ਕਿਹਾ ਸੀਗਾ 4 ਸਾਲ 4 ਮਹੀਨੇ ਪਹਿਲੇ ਹੋ ਜਾਣਾ ਚਾਹੀਦਾ 6 ਮਹੀਨੇ ਹਾਂ 6 ਮਹੀਨੇ ਇੱਕ ਮਿੰਟ ਹਾਂ ਮੈਂ ਤਾਂ ਇਸ ਸਵਾਲ ਦਾ ਜਵਾਬ ਦੇ ਕੇ ਜਾਣਾ ਮੈਂ ਜਵਾਬ ਦਊਂਗਾ ਵਨਸਰ ਨਾਮ ਸਿੰਘ ਨੇ ਵੀ ਕਿਹਾ ਕਿ ਆਪਾਂ ਹੁਣ ਬਹਿ ਕੇ ਗੱਲ ਕਰਨ ਦੇ ਚ ਨਹੀਂ ਮੈਂ ਗੱਲ ਮੁੱਕ ਕੇ ਕਿ ਆਪਾਂ ਤਲਵਾਰ ਤੇ ਵੀ ਆਵਾਂਗੇ ਲੜਾਈ ਵੀ ਸਾਡਾ ਵਕੀਲਾ ਪਿਆਰ ਹੋ ਉਹਨੂੰ ਪੁੱਛ ਲੋ ਨਾ ਸਰ ਜੋਤੀ ਤੁਹਾਨੂੰ ਲੱਗਦਾ ਕਿ ਉਹ ਆਖਾ ਕਿ ਨਹੀਂ ਤੁਸੀਂ ਤੁਸੀਂ ਦਲੀਲ ਦੇਣਾ ਗੱਲ ਨਹੀਂ ਕਰਦਾ ਸਾਡਾ ਬਿਆਨ ਹੈ ਜੀ ਮੈਂ ਤੁਸੀਂ ਤਾਂ ਲੜਾਈ ਨੂੰ ਆਉਂਦੇ ਹੋ ਕਿ ਮੈਂ ਚਲੋ ਉਹ ਕਹਿੰਦਾ ਜੀ ਠੀਕ ਹੈ ਕਰਕੇ ਬੰਦ ਕਰੋ ਯੂ ਆਰ ਨੋਟ ਅਬਾਊਟ ਜਨਰਲ